ਸਰ, ਇੱਕ ਹੋਰ ਖੜਾ ਦਿਓ ਇੱਥੇ।
ਮੁਲਾਜ਼ਮ ਹੋਰ ਖੜਾ ਦਿਓ।
ਇੱਕ ਮੁਲਾਜ਼ਮ
ਵਰਦੀ ਵਾਲਾ, ਵਰਦੀ ਵਾਲਾ ਖੜਾ ਦਿਓ। ਆ ਮਾੜਾ ਤਾਰਾਂ
ਇੱਧਰ ਆ ਜਾਓ ਜੀ, ਬਾਹਰ ਗੇਟ ਤੋਂ ਨਾ ਇੱਧਰ ਹੋ ਜਾਓ।
ਕੱਟ ਲਈ ਵੀਰੇ।
ਭਾਈ ਮਾੜਾ ਇੱਕ ਮਿੰਟ। ਅੰਧੇਰਾ ਹੋ ਗਿਆ ਇੱਥੇ। ਕਰ ਦਿਓ।
ਥੋੜਾ ਪਿੱਛੇ ਵੀ।
ਸਰ, ਇੱਧਰ ਕਰ ਦਿਓ।
ਕਰੀਏ ਸਟਾਰਟ? ਅੱਜ ਮਾਰਨਿੰਗ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਗੁਰਦੁਆਰਾ ਸਾਹਿਬ ਸੰਗਤ ਸਿਵਲ ਸਟੇਸ਼ਨ ਨੇੜੇ 100 ਫੁੱਟੀ ਰੋਡ ਬਠਿੰਡਾ ਦੇ ਬਾਹਰਲੀ ਕੰਧਾਂ ਦੇ ਜਿਹੜੇ ਸ਼ੀਸ਼ੇ ਹੈਗੇ, ਉਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਤੋੜ ਦਿੱਤੇ ਗਏ ਸਨ। ਉਸ ਤੋਂ ਬਾਅਦ ਕੁਇਕ ਐਕਸ਼ਨ ਕਰਦਿਆਂ ਸਾਡੀ ਥਾਣੇ ਦੀ ਪੁਲਿਸ ਦੀ ਟੀਮਾਂ, ਸੀਆਈਏ ਟੀਮ, ਡੀਐਸਪੀ ਸਾਹਿਬ ਸਿਟੀ 2 ਮੌਕੇ ਤੇ ਪਹੁੰਚ ਗਏ ਸੀ ਤੇ ਉਸ ਤੋਂ ਬਾਅਦ ਅਸੀਂ ਮਾਮਲਾ ਦਰਜ ਕਰਕੇ ਇਹਦੀ ਤਫਤੀਸ਼ ਸ਼ੁਰੂ ਕੀਤੀ। ਸਟਾਰਟਿੰਗ ਦੇ ਵਿੱਚ ਸਾਨੂੰ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਇੱਕ ਬੰਦੇ ਜਿਹੜਾ ਸ਼ੱਕੀ ਹੈ, ਉਹ ਦੀ ਪਛਾਣ ਹੋ ਗਈ ਸੀ ਥੋੜੇ ਟਾਈਮ ਬਾਅਦ ਹੀ, ਤੇ ਉਸ ਤੋਂ ਬਾਅਦ ਸਾਡੀ ਟੀਮਾਂ ਨੇ ਮਿਹਨਤ ਕਰਕੇ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਕੇ ਉਸ ਦੋਸ਼ੀ ਨੂੰ ਫੜ ਲਿਆ ਹੈ। ਉਹਦੀ ਪਛਾਣ ਗੁਰਦੀਪ ਸਿੰਘ ਫੌਜੀ ਉਰਫ ਪੋਪੀ, ਪੁੱਤਰ ਛੋਟਾ ਸਿੰਘ, ਵਾਸੀ 100 ਫੁੱਟੀ ਰੋਡ, ਪੇਂਟਰ ਦਾ ਕੰਮ ਕਰਦਾ ਹੈ ਤੇ ਇਹਦੀ ਉਮਰ ਕਰੀਬ 38 ਸਾਲ ਹੈਗੀ ਹੈ। ਇਹਨੂੰ ਅਸੀਂ ਅਰੈਸਟ ਕਰ ਲਿਆ ਹੈ। ਇਹਦੇ ਵਿੱਚ ਸਾਡੀ ਸੀਆਈਏ 2 ਦੀ ਟੀਮ, ਸੀਆਈਏ 1, ਐਸਐਚਓ ਸਿਵਲ ਲਾਈਨ ਤੇ ਡੀਐਸਪੀ ਸਿਟੀ 2, ਇਹਨਾਂ ਦੀ ਟੀਮ ਨੇ ਐਜ਼ ਟੀਮ ਕੰਮ ਕਰਦਿਆਂ ਤੇ ਮਿਹਨਤ ਕਰਦਿਆਂ ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਇਹਨੂੰ ਟਰੇਸ ਕਰ ਲਿਆ ਪੂਰੇ ਮਾਮਲੇ ਨੂੰ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਹੁਣ ਇਹਦੀ ਪੁੱਛਗਿੱਛ ਦੋਸ਼ੀ ਦੀ ਜਾਰੀ ਹੈ ਤੇ ਸਾਰਾ ਮੋਟਿਵ ਇਹਦੀ ਪੁੱਛਗਿੱਛ ਤੋਂ ਬਾਅਦ ਕਲੀਅਰ ਹੋ ਜਾਊਗਾ।
ਮਕਸਦ ਕੀ ਸੀ ਇਹਨੇ ਵੀ ਇਹ ਇੱਟਾਂ ਮਾਰੀਆਂ?
ਉਹ ਹੁਣ ਸਾਡੀ ਜਿਹੜੀ ਪੁੱਛਗਿੱਛ ਹੈ ਉਹ ਕੰਟੀਨਿਊਸ ਹੈ। ਇਹਨੂੰ ਹੁਣ ਥੋੜੇ ਟਾਈਮ ਪਹਿਲਾਂ ਹੀ ਫੜਿਆ ਹੀ ਹੈ ਤੇ ਸਾਡੀ ਪੁੱਛਗਿੱਛ ਚੱਲਣ ਰਹੀ ਹੈ ਤੇ ਉਸ ਤੋਂ ਬਾਅਦ ਕਲੀਅਰ ਹੋ ਜਾਊਗਾ।
ਸਰ, ਐਗਜ਼ੈਕਟਲੀ ਕਿੰਨੇ ਵਜੇ ਘਟਨਾ?
ਆਹ ਘਟਨਾ ਮਾਰਨਿੰਗ 3:30 ਵਜੇ ਦੇ ਅਰਾਊਂਡ ਹੈਗੀ ਹੈ ਤੇ ਇਨਫੋਰਮੇਸ਼ਨ ਸਾਡੇ ਕੋਲ 6 ਵਜੇ ਆਈ ਸੀ। ਉਸ ਟਾਈਮ ਗੁਰਦੁਆਰਾ ਸਾਹਿਬ ਦੇ ਜਿਹੜੇ ਕਮੇਟੀ ਦੇ ਮੈਂਬਰਸ ਨੇ ਉਹ ਅੰਦਰ ਹੀ ਹੈਗੇ ਸੀ, ਪਰ ਉਹਨਾਂ ਨੂੰ ਪਤਾ 6 ਵਜੇ ਦੇ ਕਰੀਬ ਲੱਗਿਆ ਸੀ।
ਸਰ, ਇਕੱਲਾ ਹੀ ਸੀ, ਕੋਈ ਹੋਰ ਵੀ ਸਾਥੀ ਸੀ?
ਆਹ ਇਕੱਲਾ ਹੀ ਹੈਗਾ ਸੀ। ਹਜੇ ਤੱਕ ਦੀ ਪੁੱਛਗਿੱਛ 'ਚ ਆਹ ਇਕੱਲਾ ਹੀ ਹੈ ਤੇ ਸੀਸੀਟੀਵੀ ਕੈਮਰੇ ਦੇ ਮੁਤਾਬਿਕ ਵੀ ਆਹ ਇਕੱਲਾ ਹੀ ਸੀ।
ਇਹਨੇ ਕੀ ਮਾਰਿਆ ਸੀ?
ਇੱਟਾਂ ਰੋੜੇ ਮਾਰੇ ਸੀ ਇਹਨੇ ਤੇ ਸ਼ੀਸ਼ੇ ਤੋੜੇ।
ਉਹ ਹੁਣ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਰਹੇ ਹਾਂ, ਹੁਣ ਤਫਤੀਸ਼ ਦਾ ਪਾਰਟ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਹੈ, ਕੋਈ ਪਤਾ ਲੱਗਾ?
ਆ ਇੱਥੇ ਦਾ ਹੀ ਰਹਿਣ ਵਾਲਾ ਹੈ, ਸ਼ਾਂਤ ਨਗਰ 100 ਫੁੱਟੀ ਰੋਡ, ਇੱਥੇ ਝੁੱਗੀਆਂ ਦੇ ਵਿੱਚ ਰਹਿੰਦਾ ਹੈ।
ਸਰ, ਇਸ ਤੋਂ ਪਹਿਲਾਂ ਵੀ ਕੋਈ ਆਇਆ ਹੀ ਸਾਹਮਣੇ, ਕੋਈ ਜਾਂ ਕੋਈ ਹਰਕਤ ਕੀਤੀ ਹੋਵੇ ਕੋਈ?
ਨਹੀਂ, ਇਹ ਤੇ ਪਹਿਲਾਂ ਦਾ ਕੋਈ ਮਾਮਲਾ ਦਰਜ ਹੈ ਨਹੀਂ ਤੇ ਇਹਦਾ ਪਹਿਲਾਂ ਦਾ ਰਿਕਾਰਡ ਕੋਈ ਹੈ ਨਹੀਂ ਅਪਰਾਧਿਕ। ਉਹ ਸਾਰਾ ਹੁਣ ਅਸੀਂ ਐਨਾਲਿਸਿਸ ਕਰਨ ਰਹੇ ਹਾਂ ਤੇ ਇਹਦੀ ਪੁੱਛਗਿੱਛ ਤੋਂ ਪਤਾ ਲੱਗੂਗਾ। ਇਹਦਾ ਅਸੀਂ ਮੈਡੀਕਲ ਵੀ ਕਰਾਵਾਂਗੇ ਤੇ ਸਾਰੀ ਇਹਦੀ ਜੋ ਕੰਡੀਸ਼ਨ ਹੈ ਉਹ ਅਸੀਂ ਵੈਰੀਫਾਈ ਕਰਾਂਗੇ।
ਸਰ, ਧਾਰਾ ਕਿਹੜੀ ਲੱਗੀ ਤੇ ਅੱਗੇ ਕੋਈ ਐਡ ਕੀਤੀ ਜਾਏਗੀ ਅਗਰ ਪੁੱਛਗਿੱਛ ਤੋਂ ਨਿਕਲਦਾ?
ਇਹਦੇ ਵਿੱਚ ਧਾਰਾ?
ਹਾਂਜੀ।
ਇਹਦੇ ਵਿੱਚ 129 ਨੰਬਰ FIR ਅਸੀਂ ਦਰਜ ਕੀਤੀ ਹੈ, ਉਹਦੇ ਵਿੱਚ 298, 324 4 BNS ਦੀ ਧਾਰਾ ਅਸੀਂ ਲਾਈ ਹੈ ਰਿਲੀਜੀਅਸ ਸੈਂਟੀਮੈਂਟ ਹਰਟ ਕਰਨ ਦੀ, ਤੇ ਨਾਲ ਮਿਸਚੀਫ ਦੀ ਧਾਰਾ ਅਸੀਂ ਇਹਦੇ ਵਿੱਚ ਲਾਈ।
ਸਰ, ਪਹਿਲਾਂ ਵੀ ਆਉਂਦਾ ਰਿਹਾ ਸਰ ਕਿ ਪਹਿਲੀ ਵਾਰ ਹੀ ਆਇਆ?
ਇਹ ਤੇ ਪਹਿਲਾਂ ਕੋਈ ਮਾਮਲਾ ਦਰਜ ਹੈ ਨਹੀਂ, ਆ ਪਹਿਲੀ FIR ਹੈ।
ਗੁਰਦੁਆਰਾ ਸਾਹਿਬ ਪਹਿਲਾਂ ਵਿਜ਼ਿਟ ਕਰਦਾ ਰਹੇ?
ਹਾਂਜੀ, ਆ ਉਹ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰਹਿੰਦਾ ਹੈ ਤੇ ਵਿਦਇਨ 500 ਮੀਟਰ ਹੀ ਹੈਗੀ ਇਹਦੀ, ਤੇ ਉੱਥੇ ਆ ਘੁੰਮਦਾ ਫਿਰਦਾ ਹੀ ਰਹਿੰਦਾ ਹੈ।
ਸਰ, ਸੁਬਾਹ ਜਿਸ ਤਰ੍ਹਾਂ ਸੁਬਾਹ ਗੱਲ ਚੱਲ ਰਹੀ ਸੀ ਵੀ ਹੋ ਸਕਦਾ ਜਾਂ ਕੁਝ ਹੋਰ ਲੋਕ ਵੀ ਇਨਵੋਲਵ ਹੋਣ ਇਸ ਘਟਨਾ ਦੇ ਪਿੱਛੇ, ਕੋਈ ਗੱਲ ਸਾਹਮਣੇ ਆਈ?
ਕੋਈ ਪਰਸਨਲ ਬਿਜ਼ਨਸ
ਕਿਉਂਕਿ ਸੀਸੀਟੀਵੀ ਤਾਂ ਤੁਸੀਂ ਲਗਾਤਾਰ ਹੀ ਜਿਹੜੇ ਹੈਗੇ ਖੰਗਾਲਦੇ ਹੈਗੇ ਆ।
ਹਜੇ ਤੱਕ ਕਿਸੇ ਹੋਰ ਦੀ ਸ਼ਮੂਲੀਅਤ ਬਾਰੇ ਕੋਈ ਤੱਥ ਸਾਹਮਣੇ ਨਹੀਂ ਆਏ ਹੈ, ਪਰ ਇਹਦੀ ਅਸੀਂ ਡੂੰਘਾਈ ਨਾਲ ਪੁੱਛਗਿੱਛ ਕਰਨ ਰਹੇ ਹਾਂ ਹੁਣ। ਤੇ ਬਾਕੀ ਆ ਮੰਨਣ ਡਿਆ ਕਿ ਇਨਸੀਡੈਂਟ ਸਾਰਾ ਇਹਨੇ ਹੀ ਕੀਤਾ ਸੀ, ਸੀਸੀਟੀਵੀ ਕੈਮਰੇ ਦੇ ਵਿੱਚ ਵੀ ਇਹਦੀ ਫੋਟੋ ਸਾਫ਼ ਆ ਰਹੀ ਹੈ ਤੇ ਹੋਰ ਕੋਈ ਇਹਦੀ ਸ਼ਮੂਲੀਅਤ ਹੋਣ ਬਾਰੇ ਹਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਇਸ ਤਰ੍ਹਾਂ ਦੇ ਨਹੀਂ ਜਿਸ ਤਰ੍ਹਾਂ ਇਹ ਆਪਣਾ ਜਿਹਨੇ ਇੱਟਾਂ ਰੋੜੇ ਮਾਰੇ ਕਿ ਗੁਰਦੁਆਰਾ ਦੇ ਸੇਵਾਦਾਰ ਨਾਲ ਕੋਈ ਗੱਲਬਾਤ ਹੋਈ ਹੋਵੇ, ਕੋਈ ਫਿਰ ਉਹਦੇ ਗੁੱਸੇ ਕਾਰਨ ਇਹਨੇ ਕੰਮ ਕੀਤਾ ਹੋਵੇ?
ਉਹ ਸਾਰਾ ਅਸੀਂ ਹੁਣ ਵੈਰੀਫਾਈ ਕਰਨ ਰਹੇ ਹਾਂ, ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਇਹਦੀ ਪੁੱਛਗਿੱਛ ਤੋਂ।
ਸਰ, ਮੌਜੂਦਾ ਸਮੇਂ ਕੀ ਕੰਮ ਕਰ ਰਿਹਾ? ਜਿਸ ਤਰ੍ਹਾਂ ਤੁਸੀਂ ਦੱਸਿਆ ਪੇਂਟਰ ਹੈ, ਮੌਜੂਦਾ ਸਮੇਂ ਪੇਂਟਿੰਗ ਦਾ ਕੰਮ ਕਰਦਾ ਜਾਂ ਕੁਝ ਹੋਰ ਹੈ?
ਹਾਂਜੀ, ਹੁਣ ਵੀ ਆ ਪੇਂਟਰ ਦਾ ਹੀ ਕੰਮ ਕਰਨ ਡਿਆ ਹੈ। ਇਹਦੇ ਕੱਪੜਿਆਂ ਤੇ ਵੀ ਪੇਂਟ ਜਿਹਾ ਲੱਗਿਆ ਹੋਇਆ ਆ, ਵੀ ਪੇਂਟਿੰਗ ਦਾ ਕੰਮ ਹੀ ਕਰਦਾ ਹੈ, ਲੇਬਰ ਦਾ ਕੰਮ ਕਰਦਾ ਹੈ।
ਸਰ, ਰਾਤ ਨੂੰ 3:30 ਵਜੇ ਘਟਨਾ ਗੁਰੂ ਕਰਦਾ ਹੈਗਾ, ਇਹ ਕਾਰਨ ਵੀ ਕੁਝ ਪਤਾ ਲੱਗਿਆ ਕਿ ਦਿਨ ਵੇਲੇ ਕਰ ਸਕਦਾ, ਕੋਈ ਰਾਤ ਦਾ ਕਾਰਨ ਕੀ ਹੈ? ਬਿਨਾਂ ਚੋਰੀ ਛੁਪੀ ਤੋਂ ਕਰ।
ਉਹ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ। ਦਿਨ ਦੇ ਟਾਈਮ 'ਚ ਕਰੇਗਾ ਤਾਂ ਫਿਰ ਨਾਲ ਦੀ ਨਾਲ ਫੜਿਆ ਜਾਊਗਾ ਉੱਥੇ, ਕਿਉਂਕਿ ਪਬਲਿਕ ਕਾਫੀ ਆਉਂਦੀ ਹੈ, ਸੰਗਤਾਂ ਵੀ ਆਉਂਦੀ ਹੈ, ਤੇ ਉਹਦੇ ਕਰਕੇ ਇਹਨੇ ਰਾਤ ਦਾ ਟਾਈਮ ਚੂਜ਼ ਕੀਤਾ ਹੋਣਾ ਹੈ। ਉਹ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਰਹੇ ਹਾਂ।
ਸਰ, ਇਹ ਪੈਦਲ ਸੀ ਕਿ ਕੋਈ ਮੋਟਰਸਾਈਕਲ ਉੱਪਰ?
ਆ ਪੈਦਲ ਹੀ ਸੀ।
ਸਰ, ਇਹ ਵੀਆਈਪੀ ਏਰੀਆ, ਇੱਥੇ ਸਾਰੇ ਜੱਜ ਸਾਹਿਬਾਨ, ਸਾਰੇ ਆਫੀਸਰ ਸਾਹਿਬਾਨ ਵੱਡੇ ਰਹਿੰਦੇ ਨੇ, ਲੇਕਿਨ ਇਸ ਏਰੀਆ ਦੇ ਵਿੱਚ ਘਟਨਾਵਾਂ ਬਹੁਤ ਹੁੰਦੀਆਂ। ਕੀ ਕਾਰਨ ਨੇ ਜੀ? ਰਾਤ ਨੂੰ ਪੀਸੀਆਰ ਜਿਹੜੀ ਹੈ ਗਸ਼ਤ ਸਹੀ ਨਹੀਂ ਕਰਦੀ ਜਾਂ ਕੋਈ ਹੋਰ ਕਾਰਨ?
ਰਾਤ ਨੂੰ ਪੀਸੀਆਰ ਸਾਡੀ ਪੂਰੀ ਅਲਰਟ ਹੈਗੀ ਜੀ ਇਸ ਏਰੀਏ ਦੇ ਵਿੱਚ, ਤੇ ਪਹਿਲਾਂ ਵੀ ਇੱਕ ਚੋਰਾਂ ਦਾ ਗੈਂਗ ਫੜਿਆ ਸੀ ਐਸਐਚਓ ਸਾਹਿਬ ਨੇ, ਸਿਵਲ ਲਾਈਨ ਵਾਲਿਆਂ ਨੇ। ਹੋਰ ਕਾਫੀ ਚੋਰੀਆਂ ਉਹ ਤੋਂ ਟਰੇਸ ਹੋਈ ਹੈ ਤੇ ਹੋਰ ਵੀ ਜੇ ਕੋਈ ਇਸ਼ੂ ਹੈਗੇ ਹੈ ਤਾਂ ਅਸੀਂ ਉਹਨੂੰ ਸਪੈਸੀਫਿਕਲੀ ਸੋਲਵ ਕਰ ਲੈਂਦੇ ਹਾਂ। ਬਾਕੀ ਪੀਸੀਆਰ ਸਾਡੀ ਪੂਰੀ ਐਕਟਿਵ ਹੈਗੀ ਹੈ ਰਾਤ ਦੇ ਟਾਈਮ।
ਸਰ, ਐਗਜ਼ੈਕਟਲੀ ਤੁਹਾਨੂੰ ਖਬਰ ਕਿੰਨੇ ਵਜੇ ਮਿਲੀ ਸੀ ਤੇ ਕਦੋਂ ਤੁਹਾਡੀ ਪਾਰਟੀ ਪਹੁੰਚੀ?
ਮਾਰਨਿੰਗ 6 ਵਜੇ ਦੇ ਅਰਾਊਂਡ ਸਾਨੂੰ ਇਨਫੋਰਮੇਸ਼ਨ ਮਿਲੀ ਸੀ। ਉਸ ਟਾਈਮ ਸਾਡੀ ਫੋਰਸ ਜਿਹੜੀ ਹੈ ਉਹ ਕਾਸੋ ਆਪਰੇਸ਼ਨ ਦੇ ਲਈ ਰੈਡੀ ਸੀ। ਧੋਬੀਆਣੇ ਬਸਤੀ ਦੇ ਵਿੱਚ ਅੱਜ ਮਾਰਨਿੰਗ ਕਾਸੋ ਆਪਰੇਸ਼ਨ ਕਰਨ ਰਹੇ ਸੀ। ਡੀਐਸਪੀ ਸਿਟੀ 2 ਸਾਹਿਬ ਤੇ ਐਸਐਚਓ ਸਾਹਿਬ ਸਾਰੇ ਉੱਥੇ ਹੈਗੇ ਸੀ ਤੇ ਨਾਲ ਦੀ ਨਾਲ ਹੀ ਇਹ ਮੌਕੇ ਤੇ ਪਹੁੰਚ ਗਏ ਸੀ।
ਕਿੰਨੇ ਘੰਟੇ ਵਿੱਚ ਇਹਨੂੰ ਗ੍ਰਿਫਤਾਰ
ਕੁਛ ਹੀ ਘੰਟਿਆਂ ਬਾਅਦ ਅਸੀਂ ਕਰ ਲਿਆ ਸੀ ਗ੍ਰਿਫਤਾਰ। 2-3 ਘੰਟਿਆਂ ਬਾਅਦ ਸੀਸੀਟੀਵੀ ਕੈਮਰਿਆਂ ਤੋਂ ਸਾਨੂੰ ਇਹਦੀ ਪਛਾਣ ਹੋ ਗਈ ਸੀ। ਫਿਰ ਇਹਦੇ ਵੱਖਰੀ ਵੱਖਰੀ ਲੋਕੇਸ਼ਨਾਂ ਤੇ ਅਸੀਂ ਰੇਡ ਕੀਤੀ ਤੇ ਹੁਣ ਥੋੜੇ ਟਾਈਮ ਪਹਿਲਾਂ ਹੀ ਇਹਨੂੰ ਫੜ ਲਿਆ ਸੀ।
ਫੜਿਆ ਕਿੱਥੇ ਗਿਆ
ਸਰ, ਜਿਸ ਤਰ੍ਹਾਂ ਇਹ ਧਰਮ ਨਾਲ ਜੁੜਿਆ ਹੋਇਆ ਮੁੱਦਾ ਹੈ, ਪਿਛਲੇ ਦਿਨੀਂ ਵੀ ਤੁਹਾਨੂੰ ਇੱਕ ਦਰਖਾਸਤ ਦੇ ਕੇ ਗਈ ਹੈ ਸੋਸ਼ਲ ਮੀਡੀਆ ਉੱਪਰ, ਬਠਿੰਡੇ ਦੇ ਇੱਕ ਪੇਜ ਦੇ ਉੱਪਰ ਕਾਫੀ ਸਿੱਖ ਧਰਮ ਨਾਲ ਖਿਲਾਫ ਬੋਲਿਆ ਜਾ ਰਿਹਾ, ਉਸ ਸੰਬੰਧੀ ਵੀ ਕਾਰਵਾਈ ਕੀਤੀ ਗਈ ਹੈ?
ਉਹ ਜਿਨ੍ਹਾਂ ਨੇ ਦਰਖਾਸਤ ਦਿੱਤੀ ਹੈ, ਉਹਦੀ ਅਸੀਂ ਇਨਕੁਆਇਰੀ ਕਰਨ ਦੇ ਹਾਂ ਤੇ ਉਹਦੇ ਵਿੱਚ ਵੀ ਜੇ ਕਿਸੇ ਦਾ ਕੋਈ ਰੋਲ ਸਾਹਮਣੇ ਆਇਆ, ਕੋਈ ਕੋਗਨੀਜ਼ੇਬਲ ਆਫੈਂਸ ਹੋਇਆ, ਤਾਂ ਅਸੀਂ ਜ਼ਰੂਰ ਉਹ 'ਤੇ ਕਾਰਵਾਈ ਕਰਾਂਗੇ।
ਉਹਦੇ 'ਚ ਕਾਫੀ ਫੋਟੋਆਂ ਜਿਹੜੀਆਂ ਉਹ ਐਡਿਟ ਕੀਤੀਆਂ ਗਈਆਂ ਨੇ, ਭੱਦੀ ਸ਼ਬਦਾਵਲੀ ਵੀ ਲਿਖੀ ਗਈ ਹੈ
ਐਡਿਟ ਕਰਕੇ
ਉਹ ਪੂਰਾ ਮਾਮਲਾ ਮੇਰੇ ਧਿਆਨ 'ਚ ਹੈ ਨਹੀਂ।
ਸਿੱਖ ਧਰਮ ਬਾਰੇ।
ਉਹ ਜਿਹੜੇ ਅਫਸਰ ਇਨਕੁਆਇਰੀ ਕਰਦੇ ਪਏ ਆ, ਮੈਂ ਉਹਨਾਂ ਤੋਂ ਚੈੱਕ ਕਰ ਲੈਂਦਾ। ਹੁਣ ਪੂਰਾ ਮਾਮਲਾ ਮੇਰੇ ਧਿਆਨ 'ਚ ਹੈ ਨਹੀਂ।
ਸਰ, ਇਹ ਬੰਦਾ ਵੀ ਘਰੇ ਫੜਿਆ ਗਿਆ ਕਿਤੇ ਹੋਰ ਬਾਹਰ?
ਆ ਬਾਹਰ ਸੀ, ਆ ਘਰੋਂ ਭੱਜਿਆ ਹੋਇਆ ਸੀ, ਪਰ Civil line area police station ਦੇ ਏਰੀਆ 'ਚੋਂ ਹੀ ਆ ਫੜਿਆ ਗਿਆ।
ਭੱਜਿਆ ਸੀ।
ਬਾਕੀ ਇਸ ਪੀਸੀ ਰਾਹੀਂ ਅਸੀਂ ਆਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਰੂਮਰਸ ਤੇ ਧਿਆਨ ਨਾ ਦਿੱਤਾ ਜਾਏ ਤੇ ਬਠਿੰਡਾ ਪੁਲਿਸ 24/7 ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਤੇ ਸਮਾਜ ਦੇ ਮਾੜੇ ਅਨਸਰਾਂ ਤੇ ਕਾਰਵਾਈ ਕਰਨ ਲਈ ਕਮਿਟਡ ਹੈਗੀ ਹੈ ਤੇ ਰੂਮਰਸ ਕਿਸੇ ਵੀ ਤਰ੍ਹਾਂ ਦੇ ਨਾ ਫੈਲਾਏ ਜਾਣ ਤੇ ਦੋਸ਼ੀ ਜਿਹੜਾ ਹੈ ਉਹ ਅਸੀਂ ਫੜ ਲਿਆ ਹੈ ਤੇ ਅੱਗੇ ਦੀ ਤਫਤੀਸ਼ ਜਿਹੜੀ ਹੈ ਉਹ ਜਾਰੀ ਹੈ।
ਮਾਰੀ ਜਾਂਦਾ ਹੋ ਜਾਂਦਾ ਨਾਲ ਨਾਲ ਤੁਰੇ।
ਕਿੰਨੇ ਵਜੇ ਦਾ ਟਾਈਮ ਹੈ?
ਹੋ ਜਾਂਦਾ ਭੱਜਿਆ।
ਟਾਈਮ ਐਕਚੁਅਲ ਸਹੀ ਨਹੀਂ ਹੈਗਾ ਜੀ।
ਚੈੱਕ ਕਰ ਲਓ ਨਾ।
ਇੱਕ ਮੈਂ ਬਣਾਉਣਾ।
ਆਹ ਦੇਖੋ, 4 ਹੈ ਇਹ, ਆਪਾਂ ਜਦੋਂ ਇਹਨੂੰ ਰੀਸੈਟ ਕਰ ਦਿੰਦੇ ਹਾਂ।
ਨਹੀਂ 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 ਨਹੀਂ, 4:11 ਹੋਏ ਆ।
ਇਹਦਾ ਤਰੀਕ, ਅੱਛਾ, 4/11।
ਹਾਂਜੀ।
ਹੈਗੇ ਨੇ।
ਹੁਣ ਰਾਈਟ ਨਾਓ।
ਤੇਰੇ।
ਹਾਂਜੀ, 12:03 ਮਿੰਟ।
ਕੋਈ ਨੀ, ਕੋਈ ਨੀ, ਰਹਿੰਦੇ ਰਹਿੰਦੇ ਕੋਈ।
ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ? ਕੀ ਘਟਨਾ ਵਾਪਰੀ ਹੈ?
ਮੈਂ ਜੀ ਪਰਮ
ਥੋੜਾ ਪਿੱਛੇ ਕਰੋ। ਲਿਓ।